ਕਦੇ ਵੀ ਕੋਈ ਲੜਾਈ ਆ ਜਾਂ ਕਿਸੇ ਸਿਆਸਤ ਦੀ ਲੜਾਈ ਆ ਜਾਂ ਕਿਸੇ ਹੋਰ ਚੀਜ਼ ਦੀ ਲੜਾਈ ਆ, ਉਹ ਲੜ ਕੇ ਨਹੀਂ ਜਿੱਤੀ ਜਾਂਦੀ, ਉਹ ਪਿਆਰ ਨਾਲ ਜਿੱਤੀ ਜਾਂਦੀ ਹੈ।
ਹੂੰ
ਜਿਸ ਤੁਸੀਂ ਬੰਦੇ ਨੂੰ, ਉਸ ਬੰਦੇ ਨੂੰ ਜਿਹੜਾ ਬੰਦਾ ਤੁਹਾਡਾ ਦੋਖੀ ਆ, ਤੁਸੀਂ ਉਹਨੂੰ ਇੱਕ ਦੋ ਵਾਰ ਮਿਲੋ, ਉਹਨੂੰ ਵੀ ਪਿਆਰ ਸਤਿਕਾਰ ਦਿਓ, ਉਹ ਵੀ ਤੁਹਾਡੀ ਇੱਜ਼ਤ ਕਰੂਗਾ।
ਠੀਕ ਹੈ। ਹੂੰ ਬਿਲਕੁਲ।
ਹੁਣ ਮੈਂ ਜਿੰਨਾ ਚਿਰ ਪ੍ਰਧਾਨਗੀ ਕੀਤੀ, ਅਸੀਂ ਕਾਂਗਰਸ ਪਾਰਟੀ ਦੇ ਵਿੱਚ ਰਿਹਾ, ਸਰਕਾਰ ਰਹੀ ਹੈ ਜਿੰਨਾ ਚਿਰ, ਮੈਂ ਕਿਸੇ ਬੰਦੇ ਨੂੰ ਵੀ ਕਿਸੇ ਨਫ਼ਰਤ ਨਾਲ ਨਹੀਂ ਕਿਤੇ ਦੇਖਿਆ ਸੀ, ਅਕਾਲੀ ਹੋਣ, ਕਾਂਗਰਸੀ ਹੋਣ, ਕਿਸੇ ਦੇ ਨਿੱਜੀ ਕੰਮ ਮੈਂ ਕਰਵਾਏ ਆ।
ਹੂੰ ਹੂੰ ਹੂੰ
ਮੈਂ ਅੱਜ ਵੀ ਮੈਂ ਤੁਹਾਨੂੰ ਮਿਸਾਲਾਂ ਦੇ ਸਕਦਾ ਉਸ ਗੱਲ।
ਵੀ ਜਦੋਂ ਇਨਸਰਜੈਂਸੀ ਦਾ ਦੌਰ ਆਉਂਦਾ, ਖਾੜਕੂਵਾਦ ਦਾ ਦੌਰ ਆਉਂਦਾ, ਉਸ ਟਾਈਮ ਪਾਰਟੀ ਦੇ ਹਾਲਾਤ ਕੀ ਸੀ ਜਾਂ ਪੰਜਾਬ ਦੇ ਹਾਲਾਤ ਕੀ ਸੀ ਜਾਂ ਇਲਾਕੇ ਦੇ ਹਾਲਾਤ ਕੀ ਸੀ?
ਉਸ ਮੌਕੇ ਦਾ ਹਾਲਾਤ ਬਹੁਤ ਨਾਜ਼ੁਕ ਸੀ, ਹਾਲਾਤ ਬੜਾ ਸੋਚ ਸਮਝ ਕੇ ਚੱਲਣਾ ਪੈਂਦਾ ਸੀਗਾ, ਆਪਣੇ ਬੰਦਿਆਂ ਨੂੰ ਸਮਝਾਇਆ ਜਾਂਦਾ ਸੀਗਾ, ਦੂਸਰੇ ਆਮ ਲੋਕਾਂ ਦੇ ਨਾਲ ਵੀ ਵਿਚਰਨ ਵਾਸਤੇ ਬੜਾ ਸੋਚ ਸਮਝ ਕੇ ਵਿਚਰੀਦਾ ਸੀ, ਜਿਹਦੇ ਵਿੱਚ ਕੋਈ ਮੈਨੂੰ ਕੋਈ ਪਰੇਸ਼ਾਨੀ ਨਹੀਂ ਆਈ ਉਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ।
ਠੀਕ ਹੈ ਜੀ। ਹੂੰ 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 ਠੀਕ ਹੈ। ਹੂੰ
ਸਰਦਾਰ ਬੇਅੰਤ ਸਿੰਘ ਹੋਰੀ ਬੜੇ ਇੱਕ ਧੜੱਲੇਦਾਰ ਸੀ ਐਮ ਸੀ, ਜਿਨ੍ਹਾਂ ਨੇ ਮਤਲਬ ਕਿ ਅੱਤਵਾਦ 'ਤੇ ਕਾਬੂ ਕੀਤਾ, ਉਹਨਾਂ ਨੂੰ ਅੱਤਵਾਦੀਆਂ ਨੂੰ ਮਤਲਬ ਕੋਈ ਠੱਲ੍ਹ ਪਾਈ ਅੱਤਵਾਦ ਨੂੰ, ਅਤੇ ਉਹਨਾਂ ਨਾਲ ਵੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਹੂੰ ਹੂੰ
ਜਾਂਦੇ ਰਹੇ, ਉਹਨਾਂ ਨੂੰ ਮਿਲਦੇ ਰਹੇ, ਉਹਨਾਂ ਦੀਆਂ ਰੈਲੀਆਂ 'ਚ, ਉਹਨਾਂ ਦੇ ਕੋਈ ਵੀ ਕਿਤੇ ਜਾਣਾ ਆਉਣਾ, ਉੱਥੇ ਜਾ ਕੇ ਨਾਲ ਵਰਕਰ ਦੇ ਤੌਰ 'ਤੇ ਜਾਣਾ।
ਕਦੀ ਨਿੱਜੀ ਮੁਲਾਕਾਤ ਵੀ ਹੋਈ ਸਰਦਾਰ ਬੇਅੰਤ ਸਿੰਘ ਹੋਰਾਂ ਨਾਲ?
ਹਾਂ ਜੀ, ਹੁੰਦੀ ਰਹੀ ਸੀ, ਇੱਕ ਦੋ ਵਾਰ ਨਿੱਜੀ ਮੁਲਾਕਾਤ ਵੀ ਹੋਈ ਆ ਜੀ, ਕਿਉਂਕਿ ਸਾਡੇ ਦਰਸ਼ਨ ਸਿੰਘ ਕੋਟਾ ਜੀ, ਉਹ ਵੀ ਸਾਡੇ ਐਮ ਐਲ ਏ ਆ, ਬੜੇ ਵਧੀਆ, ਉਹਨਾਂ ਨਾਲ ਮੇਰੇ ਰਿਲੇਸ਼ਨ, ਰਿਸ਼ਤੇਦਾਰੀ ਵੀ ਆ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦੇ ਨਾਲ ਵੀ ਸਰਦਾਰ ਪਰਮਿੰਦਰ ਸਿੰਘ ਪਿੰਕੀ ਹੋਰਾਂ ਨਾਲ ਵੀ ਇੱਕ ਦੋ ਵਾਰ ਉਹਨਾਂ ਨੂੰ ਮੈਨੂੰ ਮਿਲਣ ਦਾ ਟਾਈਮ ਮਿਲਿਆ ਉਹਨਾਂ ਨੂੰ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Honey Gharu ਇੱਕ ਵਾਰ ਤੋਂ ਫਿਰ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਜਿਸ ਨੂੰ ਫਿਰੋਜ਼ਪੁਰ ਜ਼ਿਲ੍ਹੇ ਦਾ ਬਾਬਾ ਬੋਹੜ ਕਹਿ ਲਈਏ ਸਿਆਸਤ ਦਾ ਤੇ ਕੋਈ ਗਲਤ ਗੱਲ ਨਹੀਂ ਹੋਏਗੀ। ਸੋ ਗੱਲ ਕਰਾਂਗੇ ਉਹਨਾਂ ਦੇ ਨਿੱਜੀ ਜੀਵਨ ਬਾਰੇ ਤੇ ਛੇੜਾਂਗੇ ਕੁਝ ਸਿਆਸੀ ਰਗਾਂ ਨੂੰ ਵੀ। ਸੋ ਗੱਲਬਾਤ ਨੂੰ ਅੱਗੇ ਵਧਾਉਂਦੇ ਹੋਏ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੰਡਸਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਮੰਚ ਤੇ।
ਸਤਿ ਸ਼੍ਰੀ ਅਕਾਲ ਜੀ ਘਾਰੂ ਸਾਹਿਬ, ਤੁਹਾਡਾ ਵੀ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ, ਜੋ ਤੁਸੀਂ ਸਮਾਂ ਕੱਢ ਕੇ ਮੇਰੇ ਕੋਲੇ ਪਹੁੰਚੇ ਆ, ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਬਿਲਕੁਲ। ਢਿੰਡਸਾ ਸਾਹਿਬ, ਸੋ ਗੱਲਬਾਤ ਸ਼ੁਰੂ ਕਰਦੇ ਹਾਂ। ਤੁਸੀਂ ਅੱਜ ਸਿਆਸੀ ਗੱਲਾਂ ਹੀ ਹੋਣਗੀਆਂ ਤੇ ਸਿਆਸੀ ਜਿਹੜਾ ਸਫ਼ਰ ਹੈ ਤੁਹਾਡਾ ਕਿੱਥੋਂ ਤੇ ਕਿਵੇਂ ਸ਼ੁਰੂ ਹੁੰਦਾ ਹੈ?
ਸਿਆਸੀ ਸਫ਼ਰ ਐਕਚੁਅਲੀ ਮੈਂ ਯੂਥ ਕਾਂਗਰਸ ਵਿੱਚ ਤੋਂ ਸ਼ੁਰੂ ਕੀਤਾ, ਜਦੋਂ ਕਿ ਬਿੱਟਾ ਜੀ ਪ੍ਰਧਾਨ ਹੁੰਦੇ ਸੀ ਪੰਜਾਬ ਦੇ।
ਬਿੱਟਾ ਜੀ ਦੇ ਪ੍ਰਧਾਨ ਹੁੰਦੇ।
ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਸਿਆਸਤ ਵਿੱਚ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਜਦੋਂ ਵਾਹਵਾ ਸਿਆਸਤ ਵਿੱਚ ਸਰਗਰਮ ਹੋ ਗਿਆ, ਮੈਨੂੰ ਮਾਰਕੀਟ ਕਮੇਟੀ ਫਿਰੋਜ਼ਪੁਰ ਕੈਂਟ ਦਾ ਮੈਂਬਰ ਬਣਾਇਆ ਗਿਆ। ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜਿਆ ਬਲਾਕ ਸੰਮਤੀ ਦਾ, ਬਲਾਕ ਸੰਮਤੀ ਮੈਂਬਰ ਬਣਿਆ।
ਹਾਂਜੀ ਹਾਂਜੀ
ਫਿਰ ਫਿਰ ਮੈਂ ਦੂਸਰੀ ਵਾਰ ਬਲਾਕ ਸੰਮਤੀ ਮੈਂਬਰ ਬਣਿਆ, ਸਰਪੰਚ ਬਣਿਆ। ਸਰਪੰਚ ਤੋਂ ਬਾਅਦ ਫਿਰ ਫਿਰ ਦੁਬਾਰਾ ਬਲਾਕ ਸੰਮਤੀ ਮੈਂਬਰ ਬਣਿਆ। ਉਸ ਤੋਂ ਬਾਅਦ ਸਿਆਸੀ ਸਰਗਰਮੀਆਂ ਵਧਾਉਂਦਿਆਂ ਹੋਇਆਂ ਫਿਰ ਮੈਂ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਬਣਾਇਆ ਗਿਆ ਮੈਨੂੰ। ਉਸ ਤੋਂ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਮੇਰੇ ਕੰਮਾਂ ਨੂੰ ਦੇਖਦਿਆਂ ਹੋਇਆਂ, ਮੇਰੀ ਮਿਹਨਤ ਨੂੰ ਦੇਖ ਕੇ ਉਹਨਾਂ ਨੇ ਮੈਨੂੰ ਜ਼ਿਲ੍ਹੇ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਆਪਣੀਆਂ ਜਿਹੜੀਆਂ ਸਰਗਰਮੀਆਂ, ਸਿਆਸੀ ਸਰਗਰਮੀਆਂ ਤੇਜ਼ ਕਰਤੀਆਂ ਔਰ ਲੋਕਾਂ ਵਿੱਚ ਵਿਚਰਨਾ, ਲੋਕਾਂ ਦੀਆਂ ਗੱਲਾਂ ਸੁਣਨੀਆਂ, ਦਫ਼ਤਰ ਵਿੱਚ ਬੈਠਣਾ, ਦਫ਼ ਦਫ਼ਤਰ ਦੇ ਵਿੱਚ ਪੂਰਾ ਟਾਈਮ ਦੇਣਾ, ਹਰ ਇੱਕ ਬੰਦੇ ਦੀ ਬਰਾਬਰ ਦੇ ਉੱਤੇ ਗੱਲ ਸੁਣੀ ਗਈ, ਕਿਸੇ ਵਿੱਚ ਭੇਦਭਾਵ ਨਾਲ ਗੱਲ ਨਹੀਂ ਕੀ ਸੁਣੀ ਗਈ ਔਰ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਗੱਲ ਤੋਂ ਹਰੇਕ ਬੰਦੇ ਦਾ ਕੰਮ ਪਹਿਲ ਦੇ ਆਧਾਰ 'ਤੇ ਕਰਾਇਆ ਗਿਆ। ਜਿਸ ਵਿੱਚ ਕੋਈ ਵੀ ਅਫਸਰ, ਡੀ ਸੀ, ਐਸ ਐਸ ਪੀ ਵਗੈਰਾ ਕਿਸੇ ਨੂੰ ਵੀ ਮਿਲਣਾ ਹੁੰਦਾ ਸੀ ਤਾਂ ਮੈਂ ਉਸ ਬੰਦੇ ਨੂੰ ਨਾਲ ਲਿਜਾ ਕੇ ਉਹਦਾ ਕੰਮ ਉੱਥੇ ਕਰਾ ਕੇ, ਜਿੰਨਾ ਚਿਰ ਬੰਦੇ ਦੀ ਤਸੱਲੀ ਨਹੀਂ ਹੁੰਦੀ ਸੀ ਓਨਾ ਚਿਰ ਮੈਂ ਉੱਥੋਂ ਨਹੀਂ ਆਉਂਦਾ ਸੀ ਦਫ਼ਤਰ ਵਿੱਚੋਂ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਚੱਲਦੇ ਰਹੇ।
ਹੂੰ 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 ਹੂੰ
ਫਿਰ ਇਲੈਕਸ਼ਨ ਆ ਗਏ ਸਤਾਰਾਂ ਵਾਲੇ। ਸਤਾਰਾਂ ਵਾਲੇ ਇਲੈਕਸ਼ਨਾਂ ਦੇ ਵਿੱਚ ਬਹੁਤ ਸਰਗਰਮੀ ਨਾਲ ਕੰਮ ਕੀਤਾ, ਜਿਹਦੇ ਵਿੱਚ ਚਾਰੋਂ ਦੀਆਂ ਚਾਰੋਂ ਸੀਟਾਂ, ਗੁਰੂ ਹਰਸਹਾਏ, ਫਿਰੋਜ਼ਪੁਰ ਸ਼ਹਿਰ, ਫਿਰੋਜ਼ਪੁਰ ਦਿਹਾਤੀ ਅਤੇ ਜੀਰਾ, ਅਸੀਂ ਬਹੁਤ ਮਾਰਜਨ ਨਾਲ ਜਿੱਤੀਆਂ, ਜਿਸ ਵਿੱਚ ਸਾਨੂੰ ਬੜੀ ਵਧੀਆ ਜਿੱਤ ਪ੍ਰਾਪਤ ਹੋਈ ਔਰ ਕਾਂਗਰਸ ਦੀ ਸਰਕਾਰ ਬਣੀ, ਕੈਪਟਨ ਸਾਹਿਬ ਦੀ ਸਰਕਾਰ ਬਣੀ।
ਠੀਕ ਹੈ ਜੀ।
ਉਸ ਦੇ ਵਿੱਚ ਸਾਨੂੰ ਹੋਰ ਵੀ ਮਾਣ ਸਨਮਾਨ ਮਿਲਿਆ। ਅਸੀਂ ਲੋਕਾਂ ਦੇ ਨਾਲ ਉਦੋਂ ਜ਼ਿਆਦਾ ਵਿਚਰਨਾ ਸ਼ੁਰੂ ਕਰ ਦਿੱਤਾ।
ਢਿੰਡਸਾ ਸਾਹਿਬ, ਦੇਖਦੇ ਹਾਂ ਕਿ ਤੁਹਾਡਾ ਸਿਆਸੀ ਜੋ ਸਫ਼ਰ ਹੈ ਕਾਫੀ ਲੰਬਾ ਹੈ। ਕੀ ਮੁਸ਼ਕਿਲਾਂ ਇੱਕ ਵਰਕਰ ਨੂੰ ਫੇਸ ਕਰਨੀਆਂ ਪੈਂਦੀਆਂ? ਇੱਕ ਆਮ ਜੋ ਵਰਕਰ ਹੈ, ਅੱਜ ਦਾ ਕਹਿ ਲਈਏ ਜਾਂ ਹੁਣ ਦਾ ਕਹਿ ਲਈਏ, ਜੇ ਆਪਾਂ ਵਰਕਰ ਤੋਂ ਇੱਕ ਸ਼ੁਰੂ ਹੋ ਕੇ ਜ਼ਿਲ੍ਹਾ ਪ੍ਰਧਾਨ ਤੱਕ ਦਾ ਸਫ਼ਰ ਹੈ, ਉਹ ਕਿਸ ਤਰੀਕੇ ਦਾ ਰਿਹਾ? ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਵੇਖੋ, ਕੋਈ ਵੀ ਬੰਦਾ ਕੰਮ ਕਰਦਾ, ਉਹਦੇ ਵਿੱਚ ਬੰਦੇ ਨੂੰ ਮਿਹਨਤ ਤਾਂ ਕਰਨੀ ਪੈਂਦੀ ਹੈ।
ਠੀਕ ਹੈ।
ਮਿਹਨਤ ਵਿੱਚ ਤੁਸੀਂ ਹਰੇਕ ਬੰਦੇ ਨੂੰ ਬਰਾਬਰ ਰੱਖ ਕੇ, ਜੇ ਤੁਸੀਂ ਕਹੋ ਇਹ ਅਮੀਰ ਹੈ ਜਾਂ ਇਹ ਗਮੀਰ ਗਰੀਬ ਹੈ, ਉਹਦੇ ਵਿੱਚ ਫਰਕ ਰੱਖ ਕੇ ਜੇ ਅਸੀਂ ਪੋਲਿਟਿਕਸ ਕਰਦੇ ਹਾਂ ਤਾਂ ਅਸੀਂ ਪੋਲਿਟਿਕਸ ਵਿੱਚ ਨਹੀਂ ਕਾਮਯਾਬ।
ਠੀਕ ਹੈ, ਹੂੰ ਠੀਕ ਹੈ। ਨਹੀਂ, ਇੱਕ ਆਪਾਂ ਕਹਿ ਲਈਏ ਨਾ ਕਿ ਵੀ ਹੁਣ ਤੁਸੀਂ ਉਸ ਗੱਲ ਤੋਂ ਮੈਂ ਬਾਅਦ ਚੋਂ ਆਉਣਾ, ਇੱਕ ਘਰ 'ਚ ਆਪਾਂ ਕਹੀਏ ਪੰਜ ਜੀ ਆ, ਉਹਨਾਂ ਨੂੰ ਖੁਸ਼ ਨਹੀਂ ਰੱਖਣਾ ਹੁੰਦਾ। ਮੈਂ ਜੋ ਆਪਦੀ ਸੂਝ ਦੇਖਿਆ, ਇੱਕ ਜ਼ਿਲ੍ਹਾ ਪ੍ਰਧਾਨ ਤੁਹਾਨੂੰ ਹੀ ਦੇਖਿਆ ਵੀ ਐਡਾ ਲੰਬਾ ਸਮਾਂ ਜਿਹੜੀ ਟਰਮ ਪੂਰੀ ਕੀਤੀ ਤੁਸੀਂ, ਪੰਜ ਸਾਲ ਜ਼ਿਲ੍ਹਾ ਪ੍ਰਧਾਨ ਰਹੇ ਹੋ, ਟਰਮ ਪੂਰੀ ਕੀਤੀ ਹੈ, ਵੀ ਕਿਸ ਤਰੀਕੇ ਨਾਲ ਸਭ ਨੂੰ ਹੈਂਡਲ ਕਰਨਾ ਹੁੰਦਾ ਸੀ, ਘਰ 'ਚ ਪੰਜ ਜੀ ਖੁਸ਼ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ, ਤੇ ਇੰਨਾ ਸਮਾਂ ਜਿਵੇਂ ਕਿਸ ਤਰੀਕੇ ਨਾਲ ਮੈਨੇਜ ਕਰਦਾ ਹੁੰਦਾ ਇੱਕ ਜ਼ਿਲ੍ਹਾ ਪ੍ਰਧਾਨ? ਜੇ ਅੱਜ ਵੀ ਕੋਈ ਯੂਥ ਦਾ ਬੰਦਾ ਸੋਚਦਾ ਕਿ ਮੈਂ ਵੀ ਜ਼ਿਲ੍ਹਾ ਪ੍ਰਧਾਨ ਬਣਨਾ ਹੈ, ਤੇ ਉਹਨੂੰ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਾਂ ਤੁਸੀਂ ਉਸ ਟਾਈਮ ਕਿੰਨਾਂ ਚੀਜ਼ਾਂ ਨੂੰ ਮੈਨੇਜ ਕਰਕੇ ਚੱਲੇ ਹੋ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਘਾਰੂ ਜੀ, ਜਦੋਂ ਵੀ ਤੁਸੀਂ ਕਿਸੇ ਪਾਵਰ ਦੇ ਵਿੱਚ ਆਉਂਦੇ ਨਾ, ਤੁਸੀਂ ਦੋ ਅੱਖਾਂ ਨਾਲ ਨਾ ਵੇਖੋ ਕਿਸੇ ਨੂੰ ਵੀ, ਇੱਕ ਅੱਖ ਨਾਲ ਵੇਖੋ।
ਹੂੰ ਠੀਕ ਹੈ ਜੀ। ਠੀਕ ਹੈ।
ਫਿਰ ਜੇ ਤੁਸੀਂ ਆਪੋਜੀਸ਼ਨ ਹੈ, ਉਹ ਵੀ ਤੁਹਾਡੇ ਕੋਲੇ ਕੋਈ ਕੰਮ ਆਉਂਦਾ ਨਾ, ਜੇ ਕਿਸੇ ਦਾ ਕੋਈ ਜਾਇਜ਼ ਕੰਮ ਆ, ਨਿੱਜੀ ਜਾਇਜ਼ ਕੰਮ ਆ, ਉਹ ਵੀ ਕਰਵਾਓ, ਕਿਉਂਕਿ ਕੱਲ੍ਹ ਨੂੰ ਉਹ ਵੀ ਤੁਹਾਡੇ ਨਾਲ ਜੁੜ ਸਕਦਾ।
ਹੂੰ ਠੀਕ ਹੈ।
ਇਸ ਕਰਕੇ ਮੈਂ ਇਹ ਨਹੀਂ ਸੋਚਿਆ ਸੀ ਵੀ ਇਹ ਅਕਾਲੀ ਹੈ, ਕਾਂਗਰਸੀ ਹੈ ਜਾਂ ਇਹ ਆਮ ਆਦਮੀ ਪਾਰਟੀ ਦਾ ਬੰਦਾ।
ਠੀਕ ਹੈ।
ਜੇ ਕਿਸੇ ਦਾ ਸਮਝੌਤਾ ਕਰਾਉਣ ਵਾਲਾ ਹੁੰਦਾ ਸੀ ਤਾਂ ਉਹ ਅਸੀਂ ਸਮਝੌਤੇ ਵੀ ਕਰਾਏ।
ਹੂੰ ਬਿਲਕੁਲ।
ਜੇ ਕਿਸੇ ਦਾ ਕੰਮ ਨਿੱਜੀ ਹੁੰਦਾ ਸੀ, ਕੋਈ ਆਪਦਾ ਪਰਸਨਲ ਜਿਹਦੇ ਵਿੱਚ ਕੋਈ ਆਪਣਾ ਉਹਦਾ ਆਪਦਾ ਕੰਮ ਹੈ, ਕਿਸੇ ਵੀ ਪਾਰਟੀ ਦਾ ਬੰਦਾ, ਉਹ ਵੀ ਮੈਂ ਕਰਵਾਇਆ।
ਹੂੰ ਠੀਕ ਹੈ। ਤੇ ਵੀ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਹੋਣੇ ਯਾਰ ਕਿ ਵੀ ਇਹਨੂੰ ਜ਼ਿਲ੍ਹਾ ਪ੍ਰਧਾਨ ਕੀ ਇੰਨਾ ਲੰਬਾ ਸਮਾਂ, ਅਕਸਰ ਹੀ ਦੇਖਦੇ ਆ ਕਿ ਉਹਨਾਂ ਚੀਜ਼ਾਂ ਤੋਂ ਬੰਦਾ ਕਿਵੇਂ ਬਚਦਾ ਫਿਰ?
ਦੇਖੋ ਜੀ, ਇਹ ਤਾਂ ਨੈਚੁਰਲੀ ਗੱਲ ਹੈ ਵੀ ਜਦੋਂ ਵੀ ਕੋਈ ਕਿਸੇ ਦੀ ਕੋਈ ਤਰੱਕੀ ਦਾ ਰਾਜ ਹੁੰਦਾ ਹੈ, ਉਹਦੇ ਪਿੱਛੇ ਲੱਤਾਂ ਖਿੱਚਣ ਵਾਲੇ ਤਾਂ ਜ਼ਰੂਰ ਹੁੰਦੇ ਆ।
ਬਿਲਕੁਲ, ਉਹ ਤੋਂ ਫਿਰ ਕਿਵੇਂ ਬਚਾਅ ਹੁੰਦਾ?
ਉਹਦੇ ਵਿੱਚ ਇਹ ਆ ਵੀ ਤੁਸੀਂ ਆਪਣੀ ਸਿਆਣਪ ਨਾਲ, ਤੁਸੀਂ ਆਪਦੀ ਨਿਮਰਤਾ ਨਾਲ, ਕਦੇ ਵੀ ਕੋਈ ਲੜਾਈ ਆ ਜਾਂ ਕਿਸੇ ਸਿਆਸਤ ਦੀ ਲੜਾਈ ਆ ਜਾਂ ਕਿਸੇ ਹੋਰ ਚੀਜ਼ ਦੀ ਲੜਾਈ ਆ, ਉਹ ਲੜ ਕੇ ਨਹੀਂ ਜਿੱਤੀ ਜਾਂਦੀ, ਉਹ ਪਿਆਰ ਨਾਲ ਜਿੱਤੀ ਜਾਂਦੀ ਹੈ।
ਨਿਮਰਤਾ ਨਾਲ। ਹੂੰ
ਜਿਸ ਤੁਸੀਂ ਬੰਦੇ ਨੂੰ, ਉਸ ਬੰਦੇ ਨੂੰ ਜਿਹੜਾ ਬੰਦਾ ਤੁਹਾਡਾ ਦੋਖੀ ਆ, ਤੁਸੀਂ ਉਹਨੂੰ ਇੱਕ ਦੋ ਵਾਰ ਮਿਲੋ, ਉਹਨੂੰ ਵੀ ਪਿਆਰ ਸਤਿਕਾਰ ਦਿਓ, ਉਹ ਵੀ ਤੁਹਾਡੀ ਇੱਜ਼ਤ ਕਰੂਗਾ।
ਠੀਕ ਹੈ। ਹੂੰ ਬਿਲਕੁਲ।
ਹੁਣ ਮੈਂ ਜਿੰਨਾ ਚਿਰ ਪ੍ਰਧਾਨਗੀ ਕੀਤੀ, ਅਸੀਂ ਕਾਂਗਰਸ ਪਾਰਟੀ ਦੇ ਵਿੱਚ ਰਿਹਾ, ਸਰਕਾਰ ਰਹੀ ਹੈ ਜਿੰਨਾ ਚਿਰ, ਮੈਂ ਕਿਸੇ ਬੰਦੇ ਨੂੰ ਵੀ ਕਿਸੇ ਨਫ਼ਰਤ ਨਾਲ ਨਹੀਂ ਕਿਤੇ ਦੇਖਿਆ ਸੀ, ਅਕਾਲੀ ਹੋਣ, ਕਾਂਗਰਸੀ ਹੋਣ, ਕਿਸੇ ਦੇ ਨਿੱਜੀ ਕੰਮ ਮੈਂ ਕਰਵਾਏ ਆ।
ਹੂੰ ਹੂੰ ਹੂੰ
ਮੈਂ ਅੱਜ ਵੀ ਮੈਂ ਤੁਹਾਨੂੰ ਮਿਸਾਲਾਂ ਦੇ ਸਕਦਾ ਉਸ ਗੱਲ ਦੀਆਂ।
ਨਿੱਜੀ ਕੰਮ ਹਰ ਕਿਸੇ ਦੇ ਤੁਸੀਂ ਕਰਾ ਦਿੰਦੇ ਸੀ।
ਹਾਂ, ਕਰਵਾਏ ਆ ਜੀ।
ਠੀਕ ਹੈ। ਤੇ ਇਹਨੇ ਤੁਸੀਂ ਯਾਨੀ ਕਿ ਕਾਫੀ ਟਾਈਮ ਤੋਂ ਵੀ ਐਕਟਿਵ ਹੋ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਕਿੰਨੇ ਕਿਹੜੇ ਕਿਹੜੇ ਐਮ ਐਲ ਏ ਸਨ ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ ਹੈ?
ਦੇਖੋ ਜੀ, ਸ਼ੁਰੂ ਦੇ ਵਿੱਚ ਜਦੋਂ ਸਟਾਰਟਿੰਗ ਹੋਈ ਆ, ਉਦੋਂ ਸਾਡੇ M L A Ravinder Singh Sandhu Babal ji ਹੁੰਦੇ ਸੀਗੇ।
ਠੀਕ ਹੈ ਜੀ।
ਉਹਨਾਂ ਦੇ ਨਾਲ ਵੀ ਮੈਂ ਕਾਫੀ ਮਤਲਬ ਕਿ ਉਦੋਂ ਉਦੋਂ ਕੰਮ ਕੀਤਾ।
ਠੀਕ ਹੈ।
ਰਾਣਾ ਜੀ ਗੁਰੂ ਸਾਹਿਬ ਦੇ ਐਮ ਐਲ ਏ ਹੁੰਦੇ ਸੀਗੇ।
ਠੀਕ ਹੈ।
ਇਹ ਜੇ ਕੋਈ ਮੇਰੇ ਸਕੂਲ ਦੇ ਰੂਮ ਰੂਮਮੇਟ ਵੀ।
ਅੱਛਾ, ਸਕੂਲ ਦੇ ਰੂਮਮੇਟ ਵੀ। ਇਹ ਕਿਹੜੇ ਸਕੂਲ ਦੇ ਰੂਮਮੇਟ ਸੀ?
ਹਾਂ, ਰੂਮ ਅਸੀਂ ਜੀ ਡੀ ਸੀ ਮਾਡਲ ਸਕੂਲ 'ਚ ਪੜ੍ਹੇ ਹਾਂ, ਹੋਸਟਲ ਦੇ ਵਿੱਚ ਹੁੰਦੇ ਸੀ ਅਸੀਂ।
ਡੀਸੀ ਮਾਡਲ 'ਚ। ਅੱਛਾ।
ਅਤੇ ਬਾਕੀ ਸਰਦਾਰ ਇੰਦਰਜੀਤ ਸਿੰਘ ਜੀਰਾ ਨਾਲ ਮੇਰੇ ਬਹੁਤ ਵਧੀਆ ਤਾਲੁਕ ਸੀਗੇ ਜੀ।
ਅੱਛਾ ਜੀ।
ਅਤੇ ਬਾਕੀ ਪੰਡਿਤ ਜੀ ਹੋਰਾਂ ਨਾਲ ਵੀ ਬਹੁਤ ਸਾਰੇ ਬਹੁਤ ਵਧੀਆ ਰਿਲੇਸ਼ਨ ਰਹੇ ਆ।
ਠੀਕ ਹੈ।
ਤਕਰੀਬਨ ਸਾਰੇ ਜਿੰਨੇ ਐਮ ਐਲ ਏ ਰਹੇ ਆ, ਸਾਰਿਆਂ ਨਾਲ ਹੀ ਬਹੁਤ ਰਿਲੇਸ਼ਨ ਵੀ ਰੱਖੇ, ਉਹਨਾਂ ਦੇ ਹਲਕਿਆਂ ਵਿੱਚ ਜਾ ਕੇ ਮਿਹਨਤ ਵੀ ਕੀਤੀ ਹੈ।
ਠੀਕ ਹੈ।
ਜੋ ਕੋਈ ਉਹਨਾਂ ਦਾ ਕੰਮ ਹੁੰਦਾ ਸੀ ਹਲਕੇ ਦਾ, ਜੋ ਕੋਈ ਨਹੀਂ ਵੀ ਮੈਥੇ ਹੋਣ ਵਾਲਾ ਹੁੰਦਾ ਸੀ, ਤਾਂ ਮੈਂ ਐਮ ਐਲ ਏ ਦੇ ਕੋਲੇ ਜਾ ਕੇ ਉਹ ਕੰਮ ਕਰਵਾਉਂਦਾ ਸੀ।
ਹੂੰ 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 ਤੇ ਜੇ ਇਹਨੇ ਤੁਸੀਂ ਐਮ ਐਲ ਦੀ ਗੱਲ ਕਰਾਈ ਹੈ ਵੀ ਕਿਹੜਾ ਐਮ ਐਲ ਏ ਦਾ ਵਧੀਆ ਲੱਗਦਾ ਸੀ ਵੀ ਜਾਂਦਾ ਯਾਰ ਕੰਮ ਹੋ ਜਾਂਦਾ ਸੀ, ਕੋਈ ਹੈ ਕਿ ਵੀ?
ਨਹੀਂ, ਐਮ ਐਲ ਏ ਤੁਹਾਡੇ ਆਪ ਆਪ ਦੇ 'ਤੇ ਡਿਪੈਂਡ ਕਰਦਾ।
ਸਾਰੇ ਚੰਗੇ ਸੀ, ਆਪ ਦੇ ਡਿਪੈਂਡ ਕਰਦਾ।
ਹਾਂ, ਤੋਰੀ ਤੁਸੀਂ ਕਿਹੋ ਜਿਹਾ, ਤੁਸੀਂ ਆਪ ਦੀ ਤੁਹਾਡੀ ਨੇਚਰ ਕੀ ਆ, ਤੁਸੀਂ ਗਲਤ ਕੰਮ ਕਰਾਉਣ ਚੱਲੇ ਆ ਕਿ ਤੁਸੀਂ ਸਹੀ ਕੰਮ ਕਰਾਉਣ ਚੱਲੇ ਆ, ਵੀ ਗਾਂਹ ਤੁਸੀਂ ਉਸ ਦਾ ਤੁਹਾਨੂੰ ਆਪਦੇ 'ਤੇ ਨਿਰਭਰ ਕਰਦਾ।
ਠੀਕ ਹੈ,
ਐਮ ਐਲ ਏ ਸਾਰੇ ਇੱਕੋ ਜਿਹੇ ਹੁੰਦੇ ਆ, ਕੋਈ ਫਰਕ ਨਹੀਂ ਹੁੰਦਾ, ਉਹ ਤੁਹਾਡੇ ਆਪਣੇ ਵਿੱਚ ਫਰਕ ਹੁੰਦਾ।
ਠੀਕ ਹੈ। ਅਤੇ ਹੋਰ ਤੁਸੀਂ ਵੀ ਕਾਫੀ ਟਾਈਮ ਤੋਂ ਸਿਆਸਤ 'ਚੋਂ, ਤੁਸੀਂ ਉਹ ਵੀ ਟਾਈਮ ਦੇਖਿਆ ਹੋਣਾ, ਜੇ ਆਪਾਂ ਫਿਰੋਜ਼ਪੁਰ ਦੀ ਗੱਲ ਕਰੀਏ ਵੀ ਜਦੋਂ ਇਨਸਰਜੈਂਸੀ ਦਾ ਦੌਰ ਆਉਂਦਾ, ਖਾੜਕੂਵਾਦ ਦਾ ਦੌਰ ਆਉਂਦਾ, ਉਸ ਟਾਈਮ ਪਾਰਟੀ ਦੇ ਹਾਲਾਤ ਕੀ ਸੀ ਜਾਂ ਪੰਜਾਬ ਦੇ ਹਾਲਾਤ ਕੀ ਸੀ ਜਾਂ ਇਲਾਕੇ ਦੇ ਹਾਲਾਤ ਕੀ ਸੀ?
ਉਸ ਮੌਕੇ ਦਾ ਹਾਲਾਤ ਬਹੁਤ ਨਾਜ਼ੁਕ ਸੀ, ਹਾਲਾਤ ਬੜਾ ਸੋਚ ਸਮਝ ਕੇ ਚੱਲਣਾ ਪੈਂਦਾ ਸੀਗਾ, ਆਪਣੇ ਬੰਦਿਆਂ ਨੂੰ ਸਮਝਾਇਆ ਜਾਂਦਾ ਸੀਗਾ, ਦੂਸਰੇ ਆਮ ਲੋਕਾਂ ਦੇ ਨਾਲ ਵੀ ਵਿਚਰਨ ਵਾਸਤੇ ਬੜਾ ਸੋਚ ਸਮਝ ਕੇ ਵਿਚਰੀਦਾ ਸੀ, ਜਿਹਦੇ ਵਿੱਚ ਕੋਈ ਮੈਨੂੰ ਕੋਈ ਪਰੇਸ਼ਾਨੀ ਨਹੀਂ ਆਈ ਉਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ।
ਠੀਕ ਹੈ ਜੀ। ਹੂੰ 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 ਠੀਕ ਹੈ। ਹੂੰ
ਸਰਦਾਰ ਬੇਅੰਤ ਸਿੰਘ ਵੀ ਬੜੇ ਇੱਕ ਧੜੱਲੇਦਾਰ ਸੀ ਐਮ ਸੀ, ਜਿਨ੍ਹਾਂ ਨੇ ਮਤਲਬ ਕਿ ਅੱਤਵਾਦ 'ਤੇ ਕਾਬੂ ਕੀਤਾ, ਉਹਨਾਂ ਨੂੰ ਅੱਤਵਾਦੀਆਂ ਨੂੰ ਮਤਲਬ ਕੋਈ ਠੱਲ੍ਹ ਪਾਈ ਅੱਤਵਾਦ ਨੂੰ, ਅਤੇ ਉਹਨਾਂ ਨਾਲ ਵੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਹੂੰ ਠੀਕ ਹੈ।
ਜਾਂਦੇ ਰਹੇ, ਉਹਨਾਂ ਨੂੰ ਮਿਲਦੇ ਰਹੇ, ਉਹਨਾਂ ਦੀਆਂ ਰੈਲੀਆਂ 'ਚ ਉਹਨਾਂ ਦੇ ਕੋਈ ਵੀ ਕਿਤੇ ਜਾਣਾ ਆਉਣਾ, ਉੱਥੇ ਜਾ ਕੇ ਨਾਲ ਵਰਕਰ ਦੇ ਤੌਰ 'ਤੇ ਜਾਣਾ। ਅਤੇ
ਕਦੀ ਨਿੱਜੀ ਮੁਲਾਕਾਤ ਵੀ ਹੋਈ ਸਰਦਾਰ ਬੇਅੰਤ ਸਿੰਘ ਹੋਰਾਂ ਨਾਲ?
ਹਾਂ ਜੀ, ਹੁੰਦੀ ਰਹੀ ਸੀ, ਇੱਕ ਦੋ ਵਾਰ ਨਿੱਜੀ ਮੁਲਾਕਾਤ ਵੀ ਹੋਈ ਆ ਜੀ, ਕਿਉਂਕਿ ਸਾਡੇ ਦਰਸ਼ਨ ਸਿੰਘ ਕੋਟਾ ਜੀ, ਉਹ ਵੀ ਸਾਡੇ ਐਮ ਐਲ ਏ ਆ, ਬੜੇ ਵਧੀਆ, ਉਹਨਾਂ ਨਾਲ ਮੇਰੇ ਰਿਲੇਸ਼ਨ, ਰਿਸ਼ਤੇਦਾਰੀ ਵੀ ਆ।
ਠੀਕ ਹੈ ਜੀ, ਠੀਕ ਹੈ,
ਉਹਨਾਂ ਦੇ ਨਾਲ ਵੀ, ਸਰਦਾਰ ਪਰਮਿੰਦਰ ਸਿੰਘ ਪਿੰਕੀ ਹੋਰਾਂ ਨਾਲ ਵੀ ਇੱਕ ਦੋ ਵਾਰ ਉਹਨਾਂ ਨੂੰ ਮੈਨੂੰ ਮਿਲਣ ਦਾ ਟਾਈਮ ਮਿਲਿਆ ਉਹਨਾਂ ਨੂੰ।
ਠੀਕ ਹੈ। ਅਤੇ ਕਿਹੋ ਜਿਹਾ ਨੇਚਰ ਲੱਗਿਆ ਤੁਹਾਨੂੰ ਜਦੋਂ ਤੁਸੀਂ ਇੱਕ ਦੋ ਵਾਰੀ ਮਿਲੇ ਹੋ ਸਰਦਾਰ ਬੇਅੰਤ ਸਿੰਘ ਹੋਰਾਂ ਨੂੰ?
ਦੇਖੋ ਜੀ, ਉਹਨਾਂ ਦੀ ਜਿਹੜੀ ਗੱਲ ਸੀ ਕਰਨ ਵਿੱਚ ਅਤੇ ਕਹਿਣ ਵਿੱਚ ਫਰਕ ਨਹੀਂ ਸੀ, ਜਿਹੜੀ ਗੱਲ ਉਹ ਕਹਿੰਦੇ ਸੀ ਉਹ ਕਰਦੇ ਸੀ।
ਅੰਤਰ ਨਹੀਂ ਸੀ। ਠੀਕ ਹੈ।
ਬਹੁਤ ਵਧੀਆ ਆਪਦੇ ਵਰਕਰ ਦਾ ਉਹ ਨਾਂ ਤੀਕਰ ਜਾਣਦੇ ਸੀ ਸਾਰੇ ਆਪਦੇ ਵਰਕਰਾਂ ਨੂੰ, ਜਿਸ ਕਿਸੇ ਦੇ ਵਰਕਰ ਦਾ ਨਾਂ ਲੈ ਕੇ ਬੁਲਾਉਂਦੇ ਸੀ ਉਹ, ਬੜਾ ਹੀ ਮਤਲਬ ਕਿ ਉਹਨਾਂ ਦਾ ਦਿਮਾਗੀ ਅਤੇ ਸਿਆਣੇ ਸੂਝਵਾਨ ਇਨਸਾਨ ਸੀਗੇ।
ਠੀਕ। ਜੇ ਸਰਦਾਰ ਬੇਅੰਤ ਸਿੰਘ ਜੀ ਦੀ ਆਪਾਂ ਗੱਲ ਕਰ ਰਹੇ ਹਾਂ ਅੱਜ, ਤੇ ਉਹਨਾਂ ਦਾ ਜਦੋਂ ਅਸੈਸੀਨੇਸ਼ਨ ਹੁੰਦਾ ਹੈ ਤੇ ਉਸ ਤੋਂ ਬਾਅਦ ਪੰਜਾਬ 'ਚ ਕੀ ਹਾਲਾਤ ਬਣਦੇ ਆ ਪੋਲੀਟੀਕਲੀ ਅਤੇ ਜਿਹੜਾ ਆਮ ਹਾਲਾਤ ਹੁੰਦੇ ਆ, ਕੀ ਸਿਨੈਰੀਓ ਹੁੰਦਾ?
ਦੇਖੋ ਜੀ, ਜਿਹੜੀ ਗੱਲ ਇੱਕ ਬੰਦਾ ਜਿਹੜਾ ਬੰਦਾ ਕਰ ਸਕਦਾ, ਜੋ ਮੈਂ ਕਰ ਸਕਦਾ ਉਹ ਮੇਰਾ ਬੇਟਾ ਨਹੀਂ ਕਰ ਸਕਦਾ।
ਹੂੰ ਬਿਲਕੁਲ
ਜੇ ਕੋਈ ਜਿਹੜਾ ਮੇਰਾ ਉਸਤਾਦ ਆ ਜਾਂ ਗੁਰੂ ਆ ਸਾਡੇ ਜਾਂ ਲੀਡਰ ਆ ਵੱਡੇ, ਜੋ ਉਹ ਕਰ ਸਕਦੇ ਆ ਉਹ ਮੈਂ ਨਹੀਂ ਕਰ ਸਕਦਾ।
ਬਿਲਕੁਲ।
ਉਹਨਾਂ ਤੋਂ ਬਾਅਦ ਹਾਲਾਤ ਹੋਏ ਨਾਰਮਲ ਹੋਏ, ਪਤਾ ਸਾਡੇ ਆਏ ਬੀਬੀ ਭੱਠਲ ਜੀ ਵੀ ਆਏ, ਸਰਦਾਰ ਹਰਚਰਨ ਸਿੰਘ ਬਰਾੜ ਵੀ ਆਏ, ਮੌਕਾ ਸੰਭਾਲਿਆ, ਬੜਾ ਵਧੀਆ ਮੌਕਾ ਸੰਭਾਲਿਆ ਉਹਨਾਂ ਨੇ ਵੀ।
ਹੂੰ ਹੂੰ
ਹੌਲੀ ਹੌਲੀ ਹਾਲਾਤ ਠੀਕ ਹੋ ਗਏ, ਲੋਕਾਂ ਦੇ ਵਿੱਚ ਮਤਲਬ ਕਿ ਜਿਹੜਾ ਸੀਗਾ ਵਹਿਮ ਸੀਗਾ, ਡਰ ਸੀਗਾ, ਉਹ ਹੌਲੀ ਹੌਲੀ ਮਤਲਬ ਕਿ ਖਤਮ ਹੋ ਗਿਆ ਅਤੇ ਲੋਕ ਆਪਦੇ ਸਹੀ ਪੋਜੀਸ਼ਨ 'ਤੇ ਆਉਣੇ ਸ਼ੁਰੂ ਹੋ ਗਏ।
ਹੂੰ ਉਹਨਾਂ ਦਿਨਾਂ 'ਚ ਵੀ ਮਾਹੌਲ ਕਿਹੋ ਜਿਹਾ ਜਦੋਂ ਸੈਸ਼ਨ ਹੋ ਜਾਂਦਾ ਫਿਰੋਜ਼ਪੁਰ ਦਾ ਮਾਹੌਲ, ਕਿਉਂਕਿ ਅਸੀਂ ਤਾਂ ਉਦੋਂ ਬਹੁਤ ਛੋਟੇ ਸੀ, ਤੁਸੀਂ ਕਿਵੇਂ ਦੇਖਦੇ ਸੀ ਵੀ ਉਦੋਂ ਫਿਰੋਜ਼ਪੁਰ 'ਚ ਕੀ ਹਾਲਾਤ ਹੁੰਦੇ ਸੀ ਆਵਾਜਾਈ ਦੇ ਕਹਿ ਲਈਏ, ਖਰੀਦਦਾਰੀ ਦੇ, ਜਾਂ ਬਾਜ਼ਾਰ ਖੁੱਲ੍ਹਦੇ ਸੀ ਉਦੋਂ?
ਦੇਖੋ ਜੀ, ਗੱਲ ਇੱਦਾਂ ਵੀ ਹਾਲਾਤਾਂ ਦਾ ਤਾਂ ਫਰਕ ਪੈਂਦਾ ਹੀ ਹੈ, ਇੱਕਦਮ ਤਾਂ ਹਾਲਾਤ ਸਹੀ ਨਹੀਂ ਹੁੰਦੇਗੇ।
ਹੂੰ
ਕੁਛ ਸਾਡੇ ਵੀ ਇੱਥੇ ਕੋਈ ਮਾੜੇ ਅਨਸਰ ਸੀਗੇ ਫਿਰੋਜ਼ਪੁਰ ਦੇ ਵਿੱਚ ਵੀ, ਜਿਹੜੇ ਹੌਲੀ ਹੌਲੀ ਕੁਛ ਤਾਂ ਉਹ ਜਿਨ੍ਹਾਂ ਦੇ ਐਨਕਾਊਂਟਰ ਹੋ ਗਏ, ਮਾਰੇ ਗਏ, ਕੁਛ ਡਰ ਡੁਰ ਗਏ, ਕੁਛ ਬੈਠ ਗਏ, ਕੋਈ ਮਤਲਬ ਕਿ ਜੇਲ੍ਹਾਂ ਦੇ ਵਿੱਚ ਚਲੇ ਗਏ।
ਹੂੰ ਠੀਕ ਹੈ। ਹੂੰ ਹੂੰ ਹੂੰ
ਹੌਲੀ ਹੌਲੀ ਸਾਡੇ ਫਿਰੋਜ਼ਪੁਰ ਦਾ ਜਿਹੜੇ ਹਾਲਾਤ ਸੀ ਨਾ, ਬਹੁਤ ਛੇਤੀ ਸੁਧਰ ਗਏ ਸੀ, ਛੇਤੀ ਠੀਕ ਹੋ ਗਏ ਸੀ।
ਠੀਕ। ਉਸ ਤੋਂ ਬਾਅਦ ਫਿਰ ਵੀ ਕੈਪਟਨ ਸਾਹਿਬ ਦੀ ਸਰਕਾਰ ਆਉਂਦੀ ਹੈ ਅਤੇ ਉਹਨਾਂ ਨਾਲ ਤੁਹਾਡੇ ਕੋਈ ਯਾਦਾਂ, ਕਿਉਂਕਿ ਕਾਫੀ ਲੰਬਾ ਸਮਾਂ।
ਹਾਂਜੀ, ਜ਼ਿਆਦਾ ਕੈਪਟਨ ਸਾਹਿਬ ਨਾਲ ਜਿੱਥੇ ਵੀ ਮਿਲਦੇ ਸੀਗੇ ਮੈਨੂੰ ਨਾਂ ਲੈ ਕੇ ਬੁਲਾਉਂਦੇ ਸੀ।
ਅੱਛਾ ਜੀ। ਠੀਕ ਹੈ।
ਹਾਂ, ਮੈਂ ਮਿਲਦਾ ਰਿਹਾ ਉਹਨਾਂ ਨੂੰ ਜਾ ਕੇ। ਜਦੋਂ ਮੈਂ ਚਾਰੇ ਸੀਟਾਂ ਫਿਰੋਜ਼ਪੁਰ ਦੀਆਂ ਅਸੀਂ ਜਿੱਤੀਆਂ, ਮੈਂ ਜਾ ਕੇ ਵਧਾਈ ਦਿੱਤੀ ਤਾਂ ਉਹਨਾਂ ਨੇ ਮੈਨੂੰ ਬੜਾ ਪਿਆਰ ਨਾਲ ਮੈਨੂੰ ਜੱਫੀ 'ਚ ਲੈ ਕੇ ਉਹਨਾਂ ਨੇ ਬੜਾ ਕਿਹਾ, ਸਤਿਕਾਰ ਨਾਲ ਕਿਹਾ, ਢੀਂਡਸਾ ਸਾਹਿਬ ਤੁਹਾਡੀ ਮਿਹਨਤ ਹੈ, ਬਹੁਤ ਖੁਸ਼ੀ ਦੀ ਗੱਲ ਹੈ ਜਿਹੜੇ ਤੁਸੀਂ ਚਾਰੋਂ ਸੀਟਾਂ ਜਿੱਤ ਕੇ ਮੈਨੂੰ ਵਧਾਈ ਦੇਣ ਆਏ ਆ, ਤੁਹਾਡਾ ਧੰਨਵਾਦ।
ਠੀਕ ਹੈ। ਹੂੰ ਹੂੰ ਹਾਂਜੀ ਹਾਂਜੀ। ਹੂੰ ਕੋਈ ਯਾਦਗਾਰੀ ਪਲ ਆਪਣਾ ਕੈਪਟਨ ਸਾਹਿਬ ਨਾਲ?
ਯਾਦਗਾਰੀ ਤਾਂ ਕਾਫੀ ਹੁੰਦੇ ਰਹਿੰਦੇ ਸੀਗੇ।
ਹਾਂਜੀ ਹਾਂਜੀ।
ਯਾਦਗਾਰੀ ਕਿਸੇ ਖੁਸ਼ੀ ਦੇ ਮਾਹੌਲ ਵਿੱਚ ਵੀ ਇਕੱਠੇ ਹੋ ਜਾਈਦਾ ਸੀਗਾ, ਕਿਸੇ ਖੁਸ਼ੀ ਦੇ ਮਾਹੌਲ 'ਚ ਬਹਿ ਕੇ ਗਲਾਸੀ ਵੀ ਖੜਕਾਈ ਸੀ ਉਹਨਾਂ ਨਾਲ।
ਅੱਛਾ ਜੀ।
ਹਾਂਜੀ ਹਾਂ।
ਅਤੇ ਉਸ ਟਾਈਮ ਫਿਰ ਕਿਵੇਂ ਦਾ ਮਾਹੌਲ ਸੀ, ਜਿਵੇਂ ਕੈਪਟਨ ਸਾਹਿਬ ਆਉਂਦੇ ਆ ਦੋ ਹਜ਼ਾਰ ਦੋ ਦੇ ਵਿੱਚ, ਅਤੇ ਤੁਸੀਂ ਫਿਰ ਵੀ ਕਿਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੰਮਕਾਰ ਕਿਵੇਂ ਚੱਲਦਾ ਹੈ, ਲੋਕਾਂ ਦੇ ਕੰਮ ਕਿਵੇਂ ਕਰਾਉਂਦੇ ਹੋ, ਉਹਦੇ ਬਾਰੇ ਕੁਛ ਦੱਸੋ ਸਾਨੂੰ।
ਉਹਦੇ ਬਾਰੇ ਤਾਂ ਇਸ ਤਰ੍ਹਾਂ ਜੀ, ਇੱਕ ਤਾਂ ਤੁਹਾਡੀ ਜਿਹੜੀ ਹੈ ਨਾ ਆਪਦੇ 'ਤੇ ਡਿਪੈਂਡ ਕਰਦਾ।
ਅੱਛਾ।
ਜਿਹੜੇ ਅਫਸਰ ਹੁੰਦੇ ਨਾ, ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਵੇਂ ਆ, ਓਨੈਸਟ ਹੈ, ਹਾਂ, ਇਹਨਾਂ ਦਾ ਕੀ ਕਿਰਦਾਰ ਹੈ, ਇਹ ਕੀ ਚਾਹੁੰਦੇ ਆ, ਇਹਨਾਂ ਦੀ ਕੀ ਥਿੰਕਿੰਗ ਹੈ, ਉਹ ਦੇਖ ਲੈਂਦੇ ਆ ਅਫਸਰ।
ਹੂੰ ਕਿਰਦਾਰ ਕਿਵੇਂ ਹੁੰਦਾ? ਠੀਕ ਹੈ।
ਉਸ ਤਰ੍ਹਾਂ ਹੀ ਉਸ ਉਸ ਬੰਦੇ ਨਾਲ ਚੱਲਦੇ ਆ ਅਤੇ ਉਸ ਤਰ੍ਹਾਂ ਹੀ ਕੰਮ ਹੁੰਦੇ ਰਹਿੰਦੇ।
ਫਿਰ ਬਿਊਰੋਕ੍ਰੇਸੀ ਉੱਦਾਂ ਕੰਮ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਵੀ ਮੇਨਲੀ ਕੰਮ ਕੀ ਲੋਕਾਂ ਲੈ ਕੇ ਆਉਂਦੇ ਹੁੰਦੇ ਦਫ਼ਤਰਾਂ 'ਚ, ਕੋਈ ਇਹੋ ਜਿਹਾ ਵੀ ਕਿ ਉਹ
ਲੋਕਾਂ ਦੇ ਜੀ ਜ਼ਿਆਦਾ ਤਾਂ ਤੁਹਾਨੂੰ ਮੈਂ ਦੱਸਾਂ ਜੀ, ਜ਼ਿਆਦਾ ਤਾਂ ਸਾਡੇ ਦਾ ਕੰਮ ਨਾ ਇਹ ਰਹੇ ਵੀ ਸਾਡੇ ਲਾਇਸੈਂਸ ਬਣਾ ਕੇ ਦਿਓ, ਇਸ ਅਸਲੇ ਦਾ ਲਾਇਸੈਂਸ।
ਅਸਲੇ ਦਾ ਲਾਇਸੈਂਸ?
ਕਿਉਂ ਲੋਕ ਮਾੜੇ ਮਾਹੌਲ 'ਚੋਂ ਨਿਕਲੇ ਸੀਗੇ, ਲੋਕਾਂ ਨੂੰ ਡਰ ਹੁੰਦਾ ਸੀ, ਲੋਕਾਂ ਨੂੰ ਇਹ ਹੁੰਦਾ ਸੀ, ਨਵੇਂ ਮੁੰਡਿਆਂ ਨੂੰ ਸ਼ੌਕ ਹੁੰਦਾ ਸੀ ਅਤੇ ਅਤੇ ਪੁਰਾਣਿਆਂ ਨੂੰ ਇਹ ਹੁੰਦਾ ਸੀ ਵੀ ਸਾਡੇ ਕੋਲੇ ਕੋਈ ਆਪਦਾ ਆਪਦੀ ਸੇਫਟੀ ਵਾਸਤੇ ਕੋਈ ਚੀਜ਼ ਚਾਹੀਦੀ ਆ ਜਿਹਦੇ ਨਾਲ ਅਸੀਂ ਆਪਦਾ ਸੇਫ ਮਹਿਸੂਸ ਕਰ ਰੱਖੀਏ।
ਠੀਕ ਹੈ। ਨਵੇਂ ਮੁੰਡਿਆਂ ਦਾ ਸ਼ੌਕ ਹੁੰਦਾ ਸੀ। ਬਿਲਕੁਲ ਬਿਲਕੁਲ।
ਠੀਕ। ਤੇ ਹੋਰ ਕੋਈ ਇਹੋ ਜਿਹਾ ਕੋਈ ਕੰਮ ਉਲਟ ਪੁਲਟ ਵੀ ਕੰਮ ਲੈ ਕੇ ਕਿਹਾ ਜਾਂਦਾ ਸੀ ਕੋਈ?
ਨਹੀਂ ਜੀ, ਮੈਂ ਕਰਦਾ ਨਹੀਂ ਸੀ ਉਲਟ।
ਨਹੀਂ, ਜਿਵੇਂ ਕੋਈ ਹਾਸਾ ਹੀ ਆ ਜਾਏ, ਕੋਈ ਇਹੋ ਜਿਹਾ ਵੀ ਕੋਈ ਬੰਦਾ ਕੰਮ ਲੈ ਕੇ ਆਇਆ, ਕੋਈ ਯਾਦਗਾਰ ਇਹੋ ਜਿਹੀ ਹੋਏ?
ਨਹੀਂ, ਉਹ ਕੋਈ ਹਾਸੋ ਹੀਣੀ ਵਾਲਾ ਤਾਂ ਕੋਈ ਐਦਾਂ ਨਹੀਂ ਕਿ ਆਪ ਵੀ, ਕਿਉਂਕਿ ਮੈਂ ਵੀ ਮੈਚਿਓਰ ਸੀਗਾ ਕਿ ਮੈਨੂੰ ਵੀ ਨਹੀਂ ਕਿ ਮੈਂ ਉਹ ਜਿਹੇ ਕੰਮਾਂ ਬਾਰੇ।
ਠੀਕ ਹੈ,
ਚਲੋ ਕਿਸੇ ਦਾ ਕੋਈ ਜਾਤੀ ਹੁੰਦਾ ਸੀਗਾ ਵੀ ਉਹ ਦੂਜਿਆਂ ਨੂੰ ਸਮਝਾ ਲਈਦਾ ਸੀ, ਉਹਨਾਂ ਨੂੰ ਕਹਿ ਦਈਦਾ ਸੀ।
ਠੀਕ ਹੈ।
ਮੇਰੇ ਮਤਲਬ ਕਿ ਦੋਨੋਂ ਸਾਰੀਆਂ ਪਾਰਟੀਆਂ ਮੇਰੇ ਆਖੀ ਮੰਨਦੀਆਂ ਸੀਗੀਆਂ ਜੀ। ਉਹਨਾਂ ਦਾ ਕੰਮ ਸਾਰੇ ਮੈਂ ਬਹਿ ਕੇ ਇਸ ਇਸ ਜਗ੍ਹਾ 'ਤੇ ਬਹਿ ਕੇ ਮੈਂ ਜਿਹੜੇ ਸੀ ਇਹ ਕੁਛ ਮੁਕੱਦਮੇ ਜਿਹੜੇ ਸੀ ਪਿੰਡ ਵਿੱਚ ਸਰਪੰਚਾਂ ਦੇ ਅਤੇ ਆਪਸ ਵਿੱਚ ਜਿਹੜੀ ਸੀ ਕਾਫੀ ਲੰਮੀ ਜਿਹੜੀ ਖਹਿ ਖਹਿ ਤੋਂ ਖਾ ਖਾਬ ਖਾ ਤੋਂ ਬਾਅਦ ਉਹਨਾਂ ਨੂੰ ਮੈਂ ਸੈੱਟ ਕਰਾਇਆ।
ਹੁਣ ਤੁਸੀਂ ਨਵਾਂ ਦੌਰ ਦੇਖਦੇ ਪਏ ਹੋ, ਤੁਸੀਂ ਬਾਜਵਾ ਸਾਹਿਬ ਨਾਲ ਵੀ ਕੰਮ ਕੀਤਾ, ਕੈਪਟਨ ਸਾਹਿਬ ਦਾ, ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣ ਨਵੇਂ ਆਏ ਨੇ ਜੋ ਇੱਕ ਯੂਥ ਕਾਂਗਰਸ ਤੋਂ ਉੱਠ ਕੇ ਆਏ ਨੇ, ਉਹਨਾਂ ਦੇ ਜਿਵੇਂ ਸਿਆਸੀ ਕਰੀਅਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਬੜਾ ਮਿਹਨਤੀ ਬੱਚਾ। ਮੇਰਾ ਬੇਟਾ ਅਤੇ ਰਾਜਾ ਜੀ ਦੋਨੇ ਯੂਥ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ।
ਠੀਕ ਹੈ ਜੀ,
ਬੇਟਾ ਮੇਰਾ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ ਸੀ ਯੂਥ ਕਾਂਗਰਸ ਦਾ, ਅਤੇ ਰਾਜਾ ਜੀ ਮੁਕਤਸਰ ਦੇ ਮਤਲਬ ਕਿ ਪ੍ਰਧਾਨ ਯੂਥ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ।
ਠੀਕ ਹੈ, ਮੁਕਤਸਰ ਦੇ
ਮੈਨੂੰ ਤਾਂ ਆਪਦੇ ਬੱਚੇ ਅਤੇ ਉਸ ਵਿੱਚ ਬੱਚੇ ਵਿੱਚ ਕੋਈ ਫਰਕ ਨਹੀਂ ਲੱਗਦਾ, ਕਿਉਂਕਿ ਬਹੁਤ ਮਿਹਨਤੀ ਆ। ਇੱਕ ਛੋਟੀ ਉਮਰ ਦੇ ਵਿੱਚ ਜਿਸ ਬੰਦੇ ਉੱਤੇ ਕੋਈ ਵੀ ਉਹਦਾ ਮਤਲਬ ਕਿ ਘਰ ਦਾ ਜਿਹੜਾ ਕੋਈ ਉਹਦੇ ਸਿਰ ਦਾ ਸਾਇਆ ਹੈ ਨਹੀਂ ਸੀ, ਫਾਦਰ ਦੀ ਡੈਥ ਹੋ ਜਾਣੀ ਨਿੱਕੇ ਹੁੰਦਿਆਂ, ਅਤੇ ਆਪ ਆਪਦੇ ਘਰੇਲੂ ਕ ਕੰਮਾਂ ਵਿੱਚ ਵੀ ਅਤੇ ਆਪ ਸਿਆਸਤ ਵਿੱਚ ਵੀ ਜਿਹੜਾ ਇੱਥੋਂ ਤੱਕ ਪਹੁੰਚੇ ਆ, ਬਹੁਤ ਹੋਣਹਾਰ ਅਤੇ ਸੱਚੇ ਅਤੇ ਸੁੱਚੇ ਅਤੇ ਮਿਹਨਤੀ ਮੁੰਡਾ।
ਬਿਲਕੁਲ। ਤੇ ਹੁਣ ਜੇ ਆਪਾਂ ਅੱਗੇ ਗੱਲ ਹੁਣ ਕਰਦੇ ਹਾਂ, ਜੋ ਪੰਜਾਬ ਦੀ ਸਿਆਸਤ ਹੈ, ਇਲੈਕਸ਼ਨ ਆ ਰਿਹਾ ਹੈ, ਪਿਛਲੇ ਇਲੈਕਸ਼ਨ ਵਾਂਗੂ ਕਾਂਗਰਸ ਇਕਜੁੱਟ ਹੋ ਕੇ ਤੁਰ ਪਾਏਗੀ?
ਦੇਖੋ ਜੀ, ਕੋਸ਼ਿਸ਼ ਤਾਂ ਰਾਜਾ ਜੀ ਦੀ ਵੀ ਬਹੁਤ ਹੈ, ਪਰ ਜਦੋਂ
ਹੂੰ ਜਿਵੇਂ ਐਮਪੀ ਇਲੈਕਸ਼ਨ 'ਚ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ, ਅਸੈਂਬਲੀ ਇਲੈਕਸ਼ਨ 'ਚ ਕੋਈ
ਹਾਂ ਐਮ ਪੀ ਹਾਂ ਐਮ ਪੀ ਦੇ ਵਿੱਚ ਬੜਾ ਇਹਨਾਂ ਨੇ ਵਧੀਆ ਰੋਲ ਰਿਹਾ, ਬੜੀ ਮਿਹਨਤ ਸੀਗੀ। ਅਤੇ ਜਿਹੜੇ ਪੰਜਾਬ ਦੇ ਸਾਡੇ ਮੌਜੂਦਾ ਹਕੂਮਤ ਹੈ ਆਮ ਆਦਮੀ ਪਾਰਟੀ, ਇਹਨਾਂ ਦੇ ਜੋ ਵਾਅਦੇ ਜੋ ਲਾਰੇ ਝੂਠੇ ਲੋਕਾਂ ਨੂੰ ਲਾਏ ਗਏ ਸੀਗੇ, ਇਹ ਲੋਕਾਂ ਨੇ ਹੁਣ ਦੇਖ ਹੀ ਲਿਆ।
ਹੂੰ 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 ਹੂੰ
ਜਿਸ ਤਰ੍ਹਾਂ ਹੁਣ ਦਿੱਲੀ ਵਿੱਚ ਵੀ ਦੇਖ ਲਿਆ, ਦਿੱਲੀ ਵਿੱਚ ਵੀ ਇਹਨਾਂ ਦੇ ਜਿਹੜੇ ਝੂਠੇ ਲਾਰੇ ਅਤੇ ਜਿਹੜੇ ਵਾਅਦੇ ਸੀਗੇ ਉਹਨਾਂ 'ਤੇ ਇਹਨਾਂ ਨੂੰ ਨਕਾਰਤਾ।
ਹੂੰ ਹੂੰ ਹੂੰ
ਜਿਹਨੂੰ ਇਹ ਪੰਜਾਬ ਦਾ ਸੁਪਰੀ ਆਪ ਦਾ ਸੁਪਰੀਮੋ ਕਹਿੰਦੇ ਸੀ ਕੇਜਰੀਵਾਲ ਨੂੰ, ਉਹ ਵੀ ਆਪ ਆਪਦੀ ਸੀਟ ਨਹੀਂ ਕੱਢ ਸਕੇ। ਅਤੇ ਹੁਣ ਪੰਜਾਬ ਦੇ ਵਿੱਚ ਵੀ ਹਾਲਾਤ ਮਾੜੇ ਹੀ ਆ, ਕੋਈ ਐਡੇ ਚੰਗੇ ਨਹੀਂ। ਕਿਉਂਕਿ ਇੱਕ ਤਾਂ ਸਭ ਤੋਂ ਪਹਿਲਾਂ ਘਾਰੂ ਜੀ ਇਹ ਗੱਲ ਆ ਜਿਹੜੀ ਮੈਂ ਜਿਹੜੀ ਦੇਖੀ ਆ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੋਈ ਤਜਰਬੇਕਾਰ ਨਹੀਂ ਬੰਦਾ ਸੀ ਐਡਾ ਜਿਹੜਾ ਕਿ ਪੁਰਾਣਾ ਤਜਰਬੇਕਾਰ ਐਮ ਐਲ ਏ ਬਣ ਕੇ ਕੋਈ ਮੰਤਰੀ ਬਣਿਆ ਹੋਵੇ ਜਾਂ ਐਮ ਐਲ ਏ ਬਣਿਆ ਹੋਵੇ।
ਹੂੰ
ਇਹ ਜਿਹੜਾ ਜਿਹੜਾ ਕੋਈ ਵੀ ਤਜਰਬਾ ਉਹ ਘਸ ਕੇ ਬੰਦਾ ਪਾਰਸ ਬਣਦਾ ਆ, ਨਹੀਂ ਵੀ ਇੱਕਦਮ ਆ ਕੇ ਅਤੇ ਇੱਕਦਮ ਹੀ ਉਹ ਮਤਲਬ ਕਿ ਆਣ ਕੇ ਬਣ ਜੂਗਾ ਵੀ ਉਹ ਲੀਡਰ ਬਣ ਜੂਗਾ।
ਕਹਿਣ ਦਾ ਮਤਲਬ ਧੱਕੇ ਖਾਨ ਨਾਲ ਅਕਲ ਆਉਂਦੀ, ਬਦਾਮ ਖਾਨ ਨਾਲ ਨਹੀਂ।
ਹਾਂ ਹਾਂਜੀ ਹਾਂਜੀ ਹੌਲੀ ਹੌਲੀ ਆ ਜੂਗਾ।
ਮੈਂ ਤਾਂ ਖੈਰ ਚਲੋ ਸਮਝਦਾਰ ਆ, ਜਿੰਨੇ ਵੀ ਬੰਦੇ ਆ ਉਹਨਾਂ ਨੂੰ ਵੀ ਹੁਣ ਕਿਰਾ ਇੱਕ ਉਹਨਾਂ ਨਵਾਂ ਨਵਾਂ ਚਾਅ ਜਿਹਾ ਹੁੰਦਾ ਨਾ, ਜੋ ਚਿੜੀ ਦਾ ਬੱਚਾ ਹੁੰਦਾ ਨਾ ਤੇ ਹੁੰਦਾ ਵਾਹਵਾ ਹੁੰਦਾ, ਉਹਦੇ ਖੰਭ ਆਉਂਦੇ ਆ, ਉਹ ਉਡਾਰੀਆਂ ਮਾਰਦਾ, ਭੁੜਕਦਾ ਫਿਰ ਡਿੱਗ ਪੈਂਦਾ, ਭੁੜਕਦਾ ਫਿਰ ਡਿੱਗ ਪੈਂਦਾ।
ਹੂੰ ਠੀਕ ਹੈ।
ਆਜੂ ਸਮਝ ਇਹਨਾਂ ਨੂੰ ਵੀ ਕੋਈ ਗੱਲ ਨਹੀਂ, ਵੇਖ ਲੈਣਗੇ। ਇਹਨਾਂ ਨੇ ਦਿੱਲੀ ਵਾਲਾ ਹਾਲਾਤ ਵੇਖ ਲਏ, ਉਹਨਾਂ ਹਾਲਾਤਾਂ ਨੂੰ ਵੇਖ ਕੇ ਇੱਥੇ ਵੀ ਸੁਧਰ ਜਾਣਗੇ, ਸਾਰਾ ਠੀਕ ਕਰਨਗੇ, ਮੈਨੂੰ ਉਮੀਦ ਹੈ।
ਪੰਜਾਬ 'ਚ ਗਾਂਹ ਅਸੈਂਬਲੀ ਇਲੈਕਸ਼ਨ ਦਿਨ ਬ ਦਿਨ ਨੇੜੇ ਆ ਰਹੇ ਨੇ, ਕੀ ਜੋ ਹਰਿਆਣਾ 'ਚ ਹੋਇਆ ਜਾਂ ਦਿੱਲੀ 'ਚ ਹੁਣ ਰੀਸੈਂਟਲੀ ਹੋਇਆ, ਕਿ ਉਹ ਗਲਤੀਆਂ ਪੰਜਾਬ 'ਚ ਹੋਣ ਦੀ ਉਮੀਦ ਹੈ ਕਾਂਗਰਸ ਵੱਲੋਂ?
ਨਹੀਂ ਜੀ, ਕਾਂਗਰਸ ਜਿਹੜੇ ਹੈਗੇ ਆ ਸਾਡੇ ਜਿਹੜੇ ਲੀਡਰ ਆ ਬੜੇ ਪੁਰਾਣੇ ਸੁਧਰੇ ਹੋਏ ਲੀਡਰ ਆ, ਕਸੇ ਹੋਏ ਆ।
ਹੂੰ ਹੂੰ
ਚਲੋ ਕੋਈ ਮਤਭੇਦ ਹੋ ਜਾਂਦੇ ਹੁੰਦੇ, ਐਡੀ ਨਹੀਂ ਗੱਲ, ਆਪਣੇ ਪਰਿਵਾਰ ਵਿੱਚ ਵੀ ਘਰੇ ਮਤਭੇਦ ਹੋ ਜਾਂਦੇ ਆ, ਫਿਰ ਵੀ ਆਪਣਾ ਰਿਸ਼ਤੇਦਾਰ ਕੋਈ ਆ ਕੇ ਆਪਾਂ ਨੂੰ ਹਾਂ ਇਕੱਠੇ ਕਰ ਜਾਂਦਾ।
ਬਿਲਕੁਲ ਬਿਲਕੁਲ, ਵੱਡੀ ਪਾਰਟੀ ਹੈ। ਹੂੰ
ਇਸ ਕਰਕੇ ਨਹੀਂ ਕੋਈ ਗੱਲ ਨਹੀਂ ਇਹੋ ਜਿਹੀ, ਸਾਰਿਆਂ ਨੇ ਹੀ ਵੇਖ ਲਿਆ। ਐਡੀ ਕੇਰਾਂ ਵੀ ਹਰ ਇੱਕ ਬੰਦੇ ਦੇ ਵਿੱਚ ਹੁੰਦੀ ਆ, ਹਉਮੈ ਹੁੰਦੀ ਆ ਵੀ ਮੈਂ ਆ ਅਤੇ ਮੇਰੇ ਬਗੈਰ ਹੀ ਨਹੀਂ ਕੋਈ ਚੱਲ ਸਕਦਾ ਗਾ। ਹੁਣ ਨਹੀਂ, ਉਹ ਸਾਰਿਆਂ ਨੇ ਵੀ ਇਹ ਦੇਖ ਹੀ ਲਿਆ ਅਤੇ ਸਾਰੇ ਹੁਣ ਮੈਨੂੰ ਉਮੀਦ ਆ ਵੀ ਉਹ ਸਾਰੇ ਰਲ ਕੇ ਚੱਲਣਗੇ ਅਤੇ ਆਉਂਦੀ ਵਾਰ ਜਿਹੜੀ ਆ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ।
ਹੂੰ ਸਟੇਟ ਪੱਧਰੀ ਤੁਸੀਂ ਥੋੜ੍ਹਾ ਟਾਈਮ ਆਪਾਂ ਗੱਲਬਾਤ ਕਰ ਰਹੇ ਸੀ, ਜਨਰਲ ਸੈਕਟਰੀ ਵੀ ਰਹੇ ਹੋ ਪੰਜਾਬ ਦੇ, ਉੱਥੇ ਫਿਰ ਕਿੱਦਾਂ ਰਿਹਾ ਤੁਸੀਂ, ਕਿੱਦਾਂ ਸਬੱਬ ਬਣਿਆ ਜਨਰਲ ਸੈਕਟਰੀ ਬਣਨ ਦਾ ਅਤੇ ਕੀ ਕੁਛ ਉੱਥੇ ਕਰ ਪਾਏ ਤੁਸੀਂ?
ਹਾਂਜੀ, ਉੱਥੇ ਜੀ ਇਹ ਮੈਨੂੰ ਜਦੋਂ ਫਿਰ ਬਣੇ ਆ ਦੂਸਰਾ ਕੈਪਟਨ ਸਾਹਿਬ ਬਣੇ ਆ
ਠੀਕ ਹੈ।
ਬਣੇ, ਇਹਨਾਂ ਨੇ ਫਿਰ ਮੈਨੂੰ ਉਦੋਂ ਜਨਰਲ ਸੈਕਟਰੀ ਬਣਾਤਾ ਸੀਗਾ ਜੀ। ਪਹਿਲਾਂ ਬਾਜਵਾ ਜੀ ਹੋਰਾਂ ਨੇ ਮੈਨੂੰ ਪ੍ਰਧਾਨ ਬਣਾਇਆ ਸੀਗਾ, ਫਿਰ ਕੈਪਟਨ ਸਾਹਿਬ ਨੇ ਮੈਨੂੰ ਜਨਰਲ ਸੈਕਟਰੀ ਬਣਾਤਾ।
ਹੂੰ ਹੂੰ
ਉੱਥੇ ਵੀ ਆਪਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਤਨ ਮਨ ਧਨ ਨਾਲ ਉੱਥੇ ਦਿੱਤੀਆਂ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਸਟੇਟ ਬੋਡੀ ਦਾ।
ਸਾਰੇ ਜਿਹੜੇ ਲੀਡਰ ਵੱਡੇ ਲੀਡਰ ਸੀਗੇ, ਚਲੋ ਮੈਂ ਏਜ ਤਾਂ ਵੱਡਾ ਹੋਊਗਾ ਕਈਆਂ ਨਾਲੋਂ, ਪਰ ਤਜਰਬੇ 'ਚ ਵੱਡਾ ਨਹੀਂ ਸੀਗਾ।
ਹੂੰ ਹੂੰ
ਉਹ ਮੇਰੀ ਬਹੁਤ ਰਿਸਪੈਕਟ ਕਰਦੇ ਸੀ ਸਾਰੇ, ਮੈਨੂੰ ਬਹੁਤ ਪਿਆਰ ਨਾਲ ਢੀਂਡਸਾ ਸਾਹਿਬ ਢੀਂਡਸਾ ਸਾਹਿਬ ਕਹਿ ਕੇ ਸਾਰਿਆਂ ਨੇ ਬੁਲਾਉਣਾ, ਉੱਥੇ ਇੱਜ਼ਤ ਕਰਨੀ, ਪੂਰਾ ਮਾਣ ਸਤਿਕਾਰ ਦਿੰਦੇ ਸੀ ਔਰ ਮੈਥੋਂ ਲੈਂਦੇ ਵੀ ਸੀ।
ਜੇ ਆਪਾਂ ਹੁਣ ਗੱਲ ਕਰੀਏ ਕਰੰਟ ਟਾਈਮ ਦੀ, ਮੈਂ ਲਾਸਟ ਤੁਹਾਨੂੰ ਵਾਈਂਡ ਅਪ ਕਰਦੇ ਹੀ ਪੁੱਛਣਾ ਚਾਹਾਂਗਾ ਕਿ ਪੰਜਾਬ 'ਚ ਜੋ ਸਥਿਤੀ ਹੈ ਐਗਰੀਕਲਚਰ ਦੀ, ਐਮ ਐਸ ਪੀ ਦਿਨ ਬ ਦਿਨ ਆਪਾਂ ਗੱਲ ਕਰੀਏ ਢਾਹ ਲੱਗਣ ਦੀ ਕੋਸ਼ਿਸ਼ ਹੋ ਰਹੀ ਹੈ। ਲੰਬਾ ਸਮਾਂ ਤੁਸੀਂ ਵੀ ਹੁਣ ਵੀ ਕਰ ਰਹੇ ਹੋ, ਐਗਰੀਕਲਚਰ ਕਿੱਤੇ ਨਾਲ ਜੁੜੇ ਹੋ, ਪੰਜਾਬ ਦੇ ਲੋਕਾਂ ਲਈ ਕੀ ਤੁਸੀਂ ਸੋਚਦੇ ਹੋ ਕਿ ਐਗਰੀਕਲਚਰ 'ਚ ਕੀ ਇਹੋ ਜਿਹੇ ਸੁਧਾਰ ਹੋ ਸਕਣ ਤਾਂ ਕਿ ਪੰਜਾਬ ਦੀ ਐਗਰੀਕਲਚਰ ਜੋ ਖੇਤੀਬਾੜੀ ਉਸ ਨੂੰ ਬਚਾਇਆ ਜਾ ਸਕੇ?
ਦੇਖੋ ਜੀ, ਪੰਜਾਬ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਹੈ ਉਹ ਆਪਦੇ ਧਰਨੇ ਲਾ ਕੇ ਬੈਠੇ ਆ।
ਹਾਂਜੀ।
ਪਿੱਛੇ ਵੀ ਉਹਨਾਂ ਨੇ ਧਰਨਾ ਲਾਇਆ, ਹੁਣ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ 'ਤੇ ਵੀ ਰੱਖੇ ਆ।
ਹੂੰ
ਉਹੀ ਇਸੇ ਕਰਕੇ ਆ ਵੀ ਜੋ ਕਿਸਾਨਾਂ ਦੀਆਂ ਜਿਹੜੀਆਂ ਮਜਬੂਰੀਆਂ ਜਾਂ ਉਹਨਾਂ ਦੀਆਂ ਮੰਗਾਂ ਉਹ ਸੈਂਟਰ ਸਰਕਾਰ ਪੂਰੀ ਨਹੀਂ ਕਰ ਪਾਈ।
ਹੂੰ
ਉਹ ਆਪਦੀਆਂ ਮੰਗਾਂ ਵਾਸਤੇ ਜੋ ਜਿਹੜੀ ਹੈਗੀ ਹੈ ਸਾਰੇ ਉਹ ਬੈਠੇ ਆ। ਉਹਨਾਂ ਨੂੰ ਫਸਲਾਂ ਦਾ ਸਹੀ ਭਾਅ, ਖਾਦਾਂ ਦਾ ਸਹੀ ਭਾਅ, ਜਿਵੇਂ ਹੁਣ ਸਾਡੇ ਕਣਕ ਬੀਜੀ ਸੀ ਅਤੇ ਸਾਨੂੰ ਇੱਥੇ ਯੂਰੀਆ ਖਾਦ ਹੀ ਨਹੀਂ ਮਿਲ ਰਹੀ ਸੀਗੀ, ਬੜੀ ਲੋਕਾਂ ਦੀ ਲੋਕ ਪਰੇਸ਼ਾਨ ਹੋਏ।
ਹੂੰ ਅੱਛਾ।
ਇੱਕ ਸਾਲ ਪਿਛਲੇ ਸਾਲ ਤੋਂ ਪਿਛਲੇ ਸਾਲ ਉਦੋਂ ਡੀ ਏ ਪੀ ਨਹੀਂ ਮਿਲੀ, ਕਿਸਾਨ ਬਹੁਤ ਔਖੇ ਹੋਏ।
ਹੂੰ
ਇਹਦੇ ਵਿੱਚ ਫਿਰ ਸਾਨੂੰ ਨਕਲੀ ਖਰਾ ਖਰਾ ਖਾਦਾਂ, ਨਕਲੀ ਦਵਾਈਆਂ ਉਹ ਮਿਲੀਆਂ, ਜਿਹਦੇ ਵਿੱਚ ਸਾਨੂੰ ਕਿਸਾਨਾਂ ਨੂੰ ਕਾਫੀ ਘਾਟਾ ਲੱਗਾ।
ਹੂੰ ਨੁਕਸਾਨ।
ਇਸ ਵਿੱਚ ਸਾਡਾ ਨੁਕਸਾਨ ਹੋਇਆ।
ਸੋ ਕੋਈ ਮੈਸੇਜ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੋ ਸਾਡੇ ਮੰਚ ਰਾਹੀਂ, ਅੰਤ ਦੇ ਵਿੱਚ ਤੁਸੀਂ ਦੇ ਸਕਦੇ ਹੋ।
ਦੇਖੋ ਜੀ, ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਦਿੰਦੇ ਹਾਂ, ਪਰ ਅਸੀਂ ਸੈਂਟਰ ਸਰਕਾਰ ਨੂੰ ਵੀ ਇਹ ਕਰਦੇ ਹਾਂ ਵੀ ਸਾਡੇ ਨਾਲ, ਪੰਜਾਬ ਨਾਲ ਕੋਈ ਵਿਤਕਰਾ ਨਾ ਕੀਤਾ ਜਾਵੇ। ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਜਿਸ ਤਰ੍ਹਾਂ ਵੀ ਚੱਲਦਾ, ਉਸੇ ਤਰ੍ਹਾਂ ਹੀ ਪੰਜਾਬ ਦੇ ਨਾਲ ਹੋਵੇ। ਜਿਵੇਂ ਹੁਣ ਦੇਖੋ ਜੀ, ਅਸੀਂ ਹਿਮਾਚਲ 'ਚ ਅਸੀਂ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ ਗੇ, ਅਸੀਂ ਰਾਜਸਥਾਨ 'ਚ ਜ਼ਮੀਨ ਨਹੀਂ ਖਰੀਦ ਸਕਦੇ, ਜਾਂ ਹੋਰ ਸਟੇਟਾਂ 'ਚ ਅਸੀਂ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ। ਜਿਹੜੇ ਉੱਧਰਲੇ ਲੋਕ ਉਹਨਾਂ ਸਟੇਟਾਂ ਦੇ ਵਸਿੰਦੇ ਆ, ਉਹ ਸਾਡੇ ਪੰਜਾਬ 'ਚ ਆ ਕੇ ਵੋਟਾਂ ਵੀ ਬਣਾਈ ਜਾਂਦੇ ਆ, ਜ਼ਮੀਨਾਂ ਵੀ ਖਰੀਦੀ ਜਾਂਦੇ ਆ, ਇੱਥੇ ਆਪਦੀਆਂ ਫੈਕਟਰੀਆਂ ਵੀ ਲਾਈ ਜਾਂਦੇ ਆ। ਬਾਕੀ ਜਿਹੜੀ ਸੈਂਟਰ ਸਰਕਾਰ ਹੈ, ਇਹ ਥੋੜ੍ਹਾ ਜਿਹਾ ਜੀ ਵੱਡੇ ਘਰਾਣਿਆਂ ਨਾਲ ਜੁੜੀ ਹੋਈ ਆ, ਉਹਨਾਂ ਨੂੰ ਖੁਸ਼ ਕਰਨ ਰੱਖਣ ਵਾਸਤੇ ਇਹ ਲੱਗੀ ਹੋਈ ਆ। ਇਹਦੇ ਬਾਰੇ ਇਹਨਾਂ ਦਾ ਜਿਹੜਾ ਧਿਆਨ ਹੈ, ਉਹ ਆਪਦੇ ਕਿਸਾਨ ਵੱਲ ਜਾਂ ਆਪਦੇ ਇੱਥੋਂ ਇੰਡਸਟਰੀਲਿਸਟ ਵੱਲ ਜਾਂ ਹੋਰਨਾਂ ਲੋਕਾਂ ਵੱਲ ਨਹੀਂ ਹੁੰਦਾ ਹੈਗਾ।
ਸੋ ਦੋਸਤੋ, ਅੱਜ ਜੋ ਗੱਲਬਾਤ ਕੀਤੀ ਆਪਾਂ, ਇਹ ਸਨ ਸਾਡੇ ਸਰਦਾਰ ਚਮਕੌਰ ਸਿੰਘ ਢਿੰਡਸਾ ਜੀ, ਜੋ ਕਿ ਫਿਰੋਜ਼ਪੁਰ ਦੇ ਜ਼ਿਲ੍ਹੇ ਕਾਂਗਰਸ ਦੇ ਇੱਕ ਵੱਡੇ ਥੰਮ੍ਹ ਨੇ ਤੇ ਚਿਹਰੇ ਨੇ। ਫਿਰੋਜ਼ਪੁਰ ਦਾ ਕੋਈ ਸਿਆਸੀ ਸ਼ਖਸੀਅਤ ਹੋਏ ਨਾ ਹੀ ਹੋਏਗੀ ਕਿ ਵੀ ਜੋ ਇਹਨਾਂ ਨੂੰ ਜਾਣਦੀ ਨਹੀਂ ਹੋਏਗੀ। ਤਕਰੀਬਨ ਜੋ ਸਿਆਸਤ ਦਾ ਮਾੜਾ ਮੋਟਾ ਵੀ ਕਿੰਤੂ ਪਰੰਤੂ ਵੀ ਮਨ 'ਚ ਰੱਖਦੇ ਨੇ, ਉਹ ਬਖੂਬੀ ਇਸ ਸ਼ਖਸੀਅਤ ਨੂੰ ਜਾਣਦੇ ਨੇ। ਇਹਨਾਂ ਨੇ ਵਿਚਾਰ ਆਪਣੇ ਨਾਲ ਜੋ ਵਿਚਾਰ ਸੀ ਸਾਡੇ ਨਾਲ ਸਾਂਝੇ ਕੀਤੇ, ਜੋ ਜ਼ਿੰਦਗੀ ਦੇ ਤਜਰਬੇ ਸੀ ਉਹ ਸਾਡੇ ਨਾਲ ਸਾਂਝੇ ਕੀਤੇ ਤੇ ਇੱਕ ਸੱਚਾ ਤੇ ਸਾਫ਼ ਸੁਥਰਾ ਕਿਰਦਾਰ ਹੈ ਸਰਦਾਰ ਦਾ। ਆਪਦੇ ਜੋ ਘਰ ਫੂਕ ਕੇ ਸਿਆਸਤ ਕੀਤੀ ਹੈ, ਕਦੀ ਰਵਾਦਾਰ ਨਹੀਂ ਰਹੇ। ਸੋ ਸਾਡਾ ਮਕਸਦ ਸੀ ਇਹੋ ਜਿਹੀ ਸ਼ਖਸੀਅਤ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ। ਧੰਨਵਾਦ।